ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਯੂਕੇ ਭਰ ਦੇ ਘਰਾਂ ਨੂੰ ਅਗਲੇ ਕੁਝ ਦਿਨਾਂ ਦੌਰਾਨ ਤਿੱਖੀ ਠੰਡ, ਬਰਫ਼ ਅਤੇ ਬਰਫ਼ਬਾਰੀ ਦੇ ਲਈ ਤਿਆਰ ਰਹਿਣ ਦੀ ਸਖਤ ਚੇਤਾਵਨੀ ਦਿੱਤੀ ਗਈ ਹੈ, ਕਿਉਂਕਿ ਆਰਕਟਿਕ ਹਵਾ ਦੇਸ਼ ਦੇ ਵੱਡੇ ਹਿੱਸਿਆਂ ਨੂੰ ਆਪਣੀ ਲਪੇਟ ਵਿੱਚ ਲੈ ਰਹੀ ਹੈ। ਮੰਗਲਵਾਰ ਨੂੰ ਕਈ ਗੰਭੀਰ ਮੌਸਮ ਚੇਤਾਵਨੀਆਂ ਲਾਗੂ ਨੇ, ਪਰ ਪੂਰੇ ਸਕਾਟਲੈਂਡ, ਉੱਤਰੀ ਆਇਰਲੈਂਡ ਅਤੇ ਉੱਤਰੀ ਇੰਗਲੈਂਡ ਦੇ ਵਿੱਚ ਬਰਫ਼ ਅਤੇ ਬਰਫ਼ਬਾਰੀ ਦੇ ਲਈ ਪੀਲਾ ਅਲਰਟ ਜਾਰੀ ਨੇ, ਜਦਕਿ ਕੇਂਦਰੀ ਸਕਾਟਲੈਂਡ ਦੇ ਕੁਝ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਦੇ ਲਈ ਅੰਬਰ ਚੇਤਾਵਨੀ ਲਾਗੂ ਕਰ ਦਿੱਤੀ ਗਈ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਇੰਗਲੈਂਡ ਦੇ ਪੂਰਬੀ ਇਲਾਕਿਆਂ, ਵੇਲਜ਼ ਦੇ ਪੱਛਮੀ ਹਿੱਸਿਆਂ, ਡੇਵੋਨ ਅਤੇ ਕੌਰਨਵਾਲ ਦੇ ਵਿੱਚ ਵੀ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਇੰਗਲੈਂਡ ਦੇ ਸਾਰੇ ਖੇਤਰਾਂ ਦੇ ਲਈ ਅੰਬਰ ਠੰਡੇ ਸਿਹਤ ਅਲਰਟ ਸ਼ੁੱਕਰਵਾਰ ਨੌ ਜਨਵਰੀ ਤੱਕ ਲਾਗੂ ਰਹਿਣਗੇ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਬਹੁਤ ਘੱਟ ਤਾਪਮਾਨ, ਬਰਫ਼, ਬਰਫ਼ਬਾਰੀ ਅਤੇ ਮੀਂਹ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਦੇ ਨਾਲ ਆਵਾਜਾਈ, ਦਿਨਚਰਿਆ ਅਤੇ ਸਿਹਤ ਉੱਤੇ ਅਸਰ ਪੈ ਸਕਦਾ ਹੈ। ਮੌਸਮ ਵਿਭਾਗ ਦੇ ਮੁੱਖ ਮੌਸਮ ਵਿਗਿਆਨੀ ਮੈਥਿਊ ਲੇਰੈਂਟ ਨੇ ਕਿਹਾ ਕਿ ਇਸ ਹਫ਼ਤੇ ਯੂਕੇ ਦੇ ਵਿੱਚ ਸਰਦੀਆਂ ਦੇ ਕਈ ਖਤਰੇ ਸਾਹਮਣੇ ਆ ਸਕਦੇ ਨੇ। ਘੱਟ ਤਾਪਮਾਨ ਦੇ ਨਾਲ-ਨਾਲ ਬਰਫ਼ਬਾਰੀ ਅਤੇ ਬਰਫ਼ ਬਣਨ ਦਾ ਖਤਰਾ ਰਹੇਗਾ। ਕਈ ਗੰਭੀਰ ਮੌਸਮ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ ਅਤੇ ਹਫ਼ਤੇ ਭਰ ਇਹਨਾਂ ਦੇ ਵਿੱਚ ਅਪਡੇਟ ਹੋ ਸਕਦਾ ਹੈ, ਇਸ ਲਈ ਲੋਕਾਂ ਨੂੰ ਤਾਜ਼ਾ ਭਵਿੱਖਬਾਣੀ ਤੇ ਨਜ਼ਰ ਰੱਖਣੀ ਚਾਹੀਦੀ ਹੈ। ਇਸ ਦੌਰਾਨ ਘਰਾਂ ਨੂੰ ਆਪਣੇ ਡਰਾਈਵਵੇ ਅਤੇ ਫੁੱਟਪਾਥਾਂ ਤੋਂ ਬਰਫ਼ ਸਾਫ਼ ਕਰਨ ਬਾਰੇ ਵੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਗਈ ਹੈ। ਕਾਨੂੰਨੀ ਮਾਹਰਾਂ ਦੇ ਅਨੁਸਾਰ ਬਰਫ਼ ਨੂੰ ਗਲਤ ਤਰੀਕੇ ਦੇ ਨਾਲ ਸਾਫ਼ ਕਰਨਾ ਕਈ ਵਾਰ ਇਸ ਨੂੰ ਬਿਲਕੁਲ ਨਾ ਸਾਫ਼ ਕਰਨ ਨਾਲੋਂ ਵੀ ਵਧੇਰੇ ਖਤਰਨਾਕ ਸਾਬਤ ਹੋ ਸਕਦਾ ਹੈ। ਟਰਾਂਸਪੋਰਟ ਵਿਭਾਗ ਦੀ ਸਲਾਹ ਮੁਤਾਬਕ ਲੋਕ ਆਪਣੇ ਤੌਰ ਉੱਤੇ ਫੁੱਟਪਾਥ ਜਾਂ ਡਰਾਈਵਵੇ ਤੋਂ ਬਰਫ਼ ਸਾਫ਼ ਕਰ ਸਕਦੇ ਨੇ ਅਤੇ ਜੇਕਰ ਇਹ ਕੰਮ ਧਿਆਨ ਦੇ ਨਾਲ ਕੀਤਾ ਜਾਵੇ ਤਾਂ ਮੁਕੱਦਮੇ ਦਾ ਖਤਰਾ ਘਟ ਸਕਦਾ ਹੈ। ਹਾਲਾਂਕਿ ਜੇਕਰ ਸਫਾਈ ਠੀਕ ਤਰੀਕੇ ਦੇ ਨਾਲ ਨਾ ਕੀਤੀ ਜਾਵੇ ਤਾਂ ਕੋਈ ਵਿਅਕਤੀ ਫਿਸਲ ਕੇ ਜ਼ਖਮੀ ਵੀ ਹੋ ਸਕਦਾ ਹੈ ਜਾਂ ਕਾਨੂੰਨੀ ਜ਼ਿੰਮੇਵਾਰੀ ਬਣ ਸਕਦੀ ਹੈ। ਗੋਟਲੀ ਸੋਲਿਸਿਟਰਸ ਐਲ ਐਲ ਪੀ ਦੇ ਵਕੀਲ ਹਿਊ ਰੋਲੈਂਡ ਨੇ ਕਿਹਾ ਕਿ ਨਿੱਜੀ ਜ਼ਮੀਨ ਦੇ ਮਾਲਕਾਂ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਘਰ ਆਉਣ ਵਾਲੇ ਲੋਕਾਂ ਦੀ ਸੁਰੱਖਿਆ ਦੇ ਲਈ ਵਾਜਬ ਕਦਮ ਚੁੱਕਣ। ਉਹਨਾਂ ਨੇ ਜ਼ੋਰ ਦਿੱਤਾ ਕਿ ਜੇਕਰ ਬਰਫ਼ ਸਾਫ਼ ਕੀਤੀ ਜਾਵੇ ਤਾਂ ਇਹ ਕੰਮ ਢੰਗ ਦੇ ਨਾਲ ਅਤੇ ਨਿਰੰਤਰ ਤੌਰ ਤੇ ਕੀਤਾ ਜਾਣਾ ਚਾਹੀਦਾ ਹੈ। ਮਾਹਰਾਂ ਦੇ ਅਨੁਸਾਰ ਬਰਫ਼ ਸਾਫ਼ ਕਰਨ ਦਾ ਸਭ ਤੋਂ ਵਧੀਆ ਸਮਾਂ ਦਿਨ ਦੀ ਸ਼ੁਰੂਆਤ 'ਚ ਹੁੰਦਾ ਹੈ, ਜਦੋਂ ਬਰਫ਼ ਹਾਲੇ ਤਾਜ਼ੀ ਅਤੇ ਢਿੱਲੀ ਹੁੰਦੀ ਹੈ। ਪਾਣੀ ਦੀ ਵਰਤੋਂ ਕਰਨ ਤੋਂ ਪਰਹੇਜ਼ ਕਰੋ, ਕਿਉਂਕਿ ਇਹ ਦੁਬਾਰਾ ਜੰਮ ਕੇ ਖਤਰਨਾਕ ਕਾਲੀ ਬਰਫ਼ ਬਣ ਸਕਦੀ ਹੈ। ਨਮਕ ਦੀ ਵਰਤੋਂ ਬਰਫ਼ ਨੂੰ ਪਿਘਲਾਉਣ ਅਤੇ ਦੁਬਾਰਾ ਜੰਮਣ ਤੋਂ ਰੋਕਣ ਦੇ ਵਿੱਚ ਮਦਦ ਕਰਦੀ ਹੈ। ਜੇ ਨਮਕ ਉਪਲਬਧ ਨਾ ਹੋਵੇ ਤਾਂ ਰੇਤ ਜਾਂ ਸੁਆਹ ਦੀ ਪੈਰਾਂ ਹੇਠ ਪਕੜ ਦੇਣ ਦੇ ਲਈ ਵਰਤੀ ਜਾ ਸਕਦੀ ਹੈ। ਖਾਸ ਤੌਰ ਉੱਤੇ ਪੌੜੀਆਂ ਅਤੇ ਢਲਾਣ ਵਾਲੇ ਰਸਤੇ ਸਾਫ਼ ਕਰਦੇ ਸਮੇਂ ਵਧੇਰੇ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਗਈ ਹੈ। ਕਾਨੂੰਨੀ ਮਾਹਰਾਂ ਦਾ ਕਹਿਣਾ ਹੈ ਕਿ ਅਧੂਰੀ ਜਾਂ ਗਲਤ ਸਮੇਂ ਕੀਤੀ ਸਫਾਈ ਹਾਲਾਤਾਂ ਨੂੰ ਹੋਰ ਵੀ ਖਰਾਬ ਕਰ ਸਕਦੀ ਹੈ। ਅੰਤ ਦੇ ਵਿੱਚ ਅਧਿਕਾਰੀਆਂ ਨੇ ਲੋਕਾਂ ਨੂੰ ਘਬਰਾਉਣ ਤੋਂ ਬਚਣ, ਸੁਰੱਖਿਆ ਨਿਯਮਾਂ ਨੂੰ ਪਾਲਣਾ ਕਰਨ ਅਤੇ ਮੌਸਮ ਸੰਬੰਧੀ ਤਾਜ਼ਾ ਜਾਣਕਾਰੀ ਨਾਲੋਂ ਅਪਡੇਟ ਰਹਿਣ ਦੀ ਵੀ ਅਪੀਲ ਕੀਤੀ ਹੈ। ਯੂਕੇ ਭਰ ਦੇ ਘਰਾਂ ਨੂੰ ਅਗਲੇ ਕੁਝ ਦਿਨਾਂ ਦੌਰਾਨ ਤਿੱਖੀ ਠੰਡ, ਬਰਫ਼ ਅਤੇ ਬਰਫ਼ਬਾਰੀ ਦੇ ਲਈ ਤਿਆਰ ਰਹਿਣ ਦੀ ਸਖਤ ਚੇਤਾਵਨੀ ਦਿੱਤੀ ਗਈ ਹੈ, ਕਿਉਂਕਿ ਆਰਕਟਿਕ ਹਵਾ ਦੇਸ਼ ਦੇ ਵੱਡੇ ਹਿੱਸਿਆਂ ਨੂੰ ਆਪਣੀ ਲਪੇਟ ਵਿੱਚ ਲੈ ਰਹੀ ਹੈ। ਮੰਗਲਵਾਰ ਨੂੰ ਕਈ ਗੰਭੀਰ ਮੌਸਮ ਚੇਤਾਵਨੀਆਂ ਲਾਗੂ ਨੇ, ਪਰ ਪੂਰੇ ਸਕਾਟਲੈਂਡ, ਉੱਤਰੀ ਆਇਰਲੈਂਡ ਅਤੇ ਉੱਤਰੀ ਇੰਗਲੈਂਡ ਦੇ ਵਿੱਚ ਬਰਫ਼ ਅਤੇ ਬਰਫ਼ਬਾਰੀ ਦੇ ਲਈ ਪੀਲਾ ਅਲਰਟ ਜਾਰੀ ਨੇ, ਜਦਕਿ ਕੇਂਦਰੀ ਸਕਾਟਲੈਂਡ ਦੇ ਕੁਝ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਦੇ ਲਈ ਅੰਬਰ ਚੇਤਾਵਨੀ ਲਾਗੂ ਕਰ ਦਿੱਤੀ ਗਈ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਇੰਗਲੈਂਡ ਦੇ ਪੂਰਬੀ ਇਲਾਕਿਆਂ, ਵੇਲਜ਼ ਦੇ ਪੱਛਮੀ ਹਿੱਸਿਆਂ, ਡੇਵੋਨ ਅਤੇ ਕੌਰਨਵਾਲ ਦੇ ਵਿੱਚ ਵੀ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਇੰਗਲੈਂਡ ਦੇ ਸਾਰੇ ਖੇਤਰਾਂ ਦੇ ਲਈ ਅੰਬਰ ਠੰਡੇ ਸਿਹਤ ਅਲਰਟ ਸ਼ੁੱਕਰਵਾਰ ਨੌ ਜਨਵਰੀ ਤੱਕ ਲਾਗੂ ਰਹਿਣਗੇ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਬਹੁਤ ਘੱਟ ਤਾਪਮਾਨ, ਬਰਫ਼, ਬਰਫ਼ਬਾਰੀ ਅਤੇ ਮੀਂਹ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਦੇ ਨਾਲ ਆਵਾਜਾਈ, ਦਿਨਚਰਿਆ ਅਤੇ ਸਿਹਤ ਉੱਤੇ ਅਸਰ ਪੈ ਸਕਦਾ ਹੈ। ਮੌਸਮ ਵਿਭਾਗ ਦੇ ਮੁੱਖ ਮੌਸਮ ਵਿਗਿਆਨੀ ਮੈਥਿਊ ਲੇਰੈਂਟ ਨੇ ਕਿਹਾ ਕਿ ਇਸ ਹਫ਼ਤੇ ਯੂਕੇ ਦੇ ਵਿੱਚ ਸਰਦੀਆਂ ਦੇ ਕਈ ਖਤਰੇ ਸਾਹਮਣੇ ਆ ਸਕਦੇ ਨੇ। ਘੱਟ ਤਾਪਮਾਨ ਦੇ ਨਾਲ ਨਾਲ ਬਰਫ਼ਬਾਰੀ ਅਤੇ ਬਰਫ਼ ਬਣਨ ਦਾ ਖਤਰਾ ਰਹੇਗਾ। ਕਈ ਗੰਭੀਰ ਮੌਸਮ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ ਅਤੇ ਹਫ਼ਤੇ ਬਾਅਦ ਇਹਨਾਂ ਦੇ ਵਿੱਚ ਅਪਡੇਟ ਹੋ ਸਕਦਾ ਹੈ, ਇਸ ਲਈ ਲੋਕਾਂ ਨੂੰ ਤਾਜ਼ਾ ਭਵਿੱਖਬਾਣੀ ਤੇ ਨਜ਼ਰ ਰੱਖਣੀ ਚਾਹੀਦੀ ਹੈ। ਇਸ ਦੌਰਾਨ ਘਰਾਂ ਨੂੰ ਆਪਣੇ ਡਰਾਈਵਵੇ ਅਤੇ ਫੁੱਟਪਾਥਾਂ ਤੋਂ ਬਰਫ਼ ਸਾਫ਼ ਕਰਨ ਬਾਰੇ ਵੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਗਈ ਹੈ। ਕਾਨੂੰਨੀ ਮਾਹਰਾਂ ਦੇ ਅਨੁਸਾਰ ਬਰਫ਼ ਨੂੰ ਗਲਤ ਤਰੀਕੇ ਦੇ ਨਾਲ ਸਾਫ਼ ਕਰਨਾ ਕਈ ਵਾਰ ਇਸ ਨੂੰ ਬਿਲਕੁਲ ਨਾ ਸਾਫ਼ ਕਰਨ ਨਾਲੋਂ ਵੀ ਵਧੇਰੇ ਖਤਰਨਾਕ ਸਾਬਤ ਹੋ ਸਕਦਾ ਹੈ। ਟਰਾਂਸਪੋਰਟ ਵਿਭਾਗ ਦੀ ਸਲਾਹ ਮੁਤਾਬਕ ਲੋਕ ਆਪਣੇ ਤੌਰ ਉੱਤੇ ਫੁੱਟਪਾਥ ਜਾਂ ਡਰਾਈਵਵੇ ਤੋਂ ਬਰਫ਼ ਸਾਫ਼ ਕਰ ਸਕਦੇ ਨੇ ਅਤੇ ਜੇਕਰ ਇਹ ਕੰਮ ਧਿਆਨ ਦੇ ਨਾਲ ਕੀਤਾ ਜਾਵੇ ਤਾਂ ਮੁਕੱਦਮੇ ਦਾ ਖਤਰਾ ਘਟ ਸਕਦਾ ਹੈ। ਹਾਲਾਂਕਿ ਜੇਕਰ ਸਫਾਈ ਠੀਕ ਤਰੀਕੇ ਦੇ ਨਾਲ ਨਾ ਕੀਤੀ ਜਾਵੇ ਤਾਂ ਕੋਈ ਵਿਅਕਤੀ ਫਿਸਲ ਕੇ ਜ਼ਖਮੀ ਵੀ ਹੋ ਸਕਦਾ ਹੈ ਜਾਂ ਕਾਨੂੰਨੀ ਜ਼ਿੰਮੇਵਾਰੀ ਬਣ ਸਕਦੀ ਹੈ। ਗੋਟਲੀ ਸੋਲਿਸਿਟਰਸ ਐਲ ਐਲ ਪੀ ਦੇ ਵਕੀਲ ਹਿਊ ਰੋਲੈਂਡ ਨੇ ਕਿਹਾ ਕਿ ਨਿੱਜੀ ਜ਼ਮੀਨ ਦੇ ਮਾਲਕਾਂ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਘਰ ਆਉਣ ਵਾਲੇ ਲੋਕਾਂ ਦੀ ਸੁਰੱਖਿਆ ਦੇ ਲਈ ਵਾਜਬ ਕਦਮ ਚੁੱਕਣ। ਉਹਨਾਂ ਨੇ ਜ਼ੋਰ ਦਿੱਤਾ ਕਿ ਜੇਕਰ ਬਰਫ਼ ਸਾਫ਼ ਕੀਤੀ ਜਾਵੇ ਤਾਂ ਇਹ ਕੰਮ ਢੰਗ ਦੇ ਨਾਲ ਅਤੇ ਨਿਰੰਤਰ ਤੌਰ ਤੇ ਕੀਤਾ ਜਾਣਾ ਚਾਹੀਦਾ ਹੈ। ਮਾਹਰਾਂ ਦੇ ਅਨੁਸਾਰ ਬਰਫ਼ ਸਾਫ਼ ਕਰਨ ਦਾ ਸਭ ਤੋਂ ਵਧੀਆ ਸਮਾਂ ਦਿਨ ਦੀ ਸ਼ੁਰੂਆਤ 'ਚ ਹੁੰਦਾ ਹੈ, ਜਦੋਂ ਬਰਫ਼ ਹਾਲੇ ਤਾਜ਼ੀ ਅਤੇ ਢਿੱਲੀ ਹੁੰਦੀ ਹੈ। ਪਾਣੀ ਦੀ ਵਰਤੋਂ ਕਰਨ ਤੋਂ ਪਰਹੇਜ਼ ਕਰੋ, ਕਿਉਂਕਿ ਇਹ ਦੁਬਾਰਾ ਜੰਮ ਕੇ ਖਤਰਨਾਕ ਕਾਲੀ ਬਰਫ਼ ਬਣ ਸਕਦੀ ਹੈ। ਨਮਕ ਦੀ ਵਰਤੋਂ ਬਰਫ਼ ਨੂੰ ਪਿਘਲਾਉਣ ਅਤੇ ਦੁਬਾਰਾ ਜੰਮਣ ਤੋਂ ਰੋਕਣ ਦੇ ਵਿੱਚ ਮਦਦ ਕਰਦੀ ਹੈ। ਜੇ ਨਮਕ ਉਪਲਬਧ ਨਾ ਹੋਵੇ ਤਾਂ ਰੇਤ ਜਾਂ ਸੁਆਹ ਦੀ ਪੈਰਾਂ ਹੇਠ ਪਕੜ ਦੇਣ ਦੇ ਲਈ ਵਰਤੀ ਜਾ ਸਕਦੀ ਹੈ। ਖਾਸ ਤੌਰ ਉੱਤੇ ਪੌੜੀਆਂ ਅਤੇ ਢਲਾਣ ਵਾਲੇ ਰਸਤੇ ਸਾਫ਼ ਕਰਦੇ ਸਮੇਂ ਵਧੇਰੇ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਗਈ ਹੈ। ਕਾਨੂੰਨੀ ਮਾਹਰਾਂ ਦਾ ਕਹਿਣਾ ਹੈ ਕਿ ਅਧੂਰੀ ਜਾਂ ਗਲਤ ਸਮੇਂ ਕੀਤੀ ਸਫਾਈ ਹਾਲਾਤਾਂ ਨੂੰ ਹੋਰ ਵੀ ਖਰਾਬ ਕਰ ਸਕਦੀ ਹੈ। ਅੰਤ ਦੇ ਵਿੱਚ ਅਧਿਕਾਰੀਆਂ ਨੇ ਲੋਕਾਂ ਨੂੰ ਘਬਰਾਉਣ ਤੋਂ ਬਚਣ, ਸੁਰੱਖਿਆ ਨਿਯਮਾਂ ਨੂੰ ਪਾਲਣਾ ਕਰਨ ਅਤੇ ਮੌਸਮ ਸੰਬੰਧੀ ਤਾਜ਼ਾ ਜਾਣਕਾਰੀ ਨਾਲੋਂ ਅਪਡੇਟ ਰਹਿਣ ਦੀ ਵੀ ਅਪੀਲ ਕੀਤੀ ਹੈ। ਯੂਕੇ ਭਰ ਦੇ ਘਰਾਂ ਨੂੰ ਅਗਲੇ ਕੁਝ ਦਿਨਾਂ ਦੌਰਾਨ ਤਿੱਖੀ ਠੰਡ, ਬਰਫ਼ ਅਤੇ ਬਰਫ਼ਬਾਰੀ ਦੇ ਲਈ ਤਿਆਰ ਰਹਿਣ ਦੀ ਸਖਤ ਚੇਤਾਵਨੀ ਦਿੱਤੀ ਗਈ ਹੈ, ਕਿਉਂਕਿ ਆਰਕਟਿਕ ਹਵਾ ਦੇਸ਼ ਦੇ ਵੱਡੇ ਹਿੱਸਿਆਂ ਨੂੰ ਆਪਣੀ ਲਪੇਟ ਵਿੱਚ ਲੈ ਰਹੀ ਹੈ। ਮੰਗਲਵਾਰ ਨੂੰ ਕਈ ਗੰਭੀਰ ਮੌਸਮ ਚੇਤਾਵਨੀਆਂ ਲਾਗੂ ਨੇ, ਪਰ ਪੂਰੇ ਸਕਾਟਲੈਂਡ, ਉੱਤਰੀ ਆਇਰਲੈਂਡ ਅਤੇ ਉੱਤਰੀ ਇੰਗਲੈਂਡ ਦੇ ਵਿੱਚ ਬਰਫ਼ ਅਤੇ ਬਰਫ਼ਬਾਰੀ ਦੇ ਲਈ ਪੀਲਾ ਅਲਰਟ ਜਾਰੀ ਨੇ, ਜਦਕਿ ਕੇਂਦਰੀ ਸਕਾਟਲੈਂਡ ਦੇ ਕੁਝ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਦੇ ਲਈ ਅੰਬਰ ਚੇਤਾਵਨੀ ਲਾਗੂ ਕਰ ਦਿੱਤੀ ਗਈ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਇੰਗਲੈਂਡ ਦੇ ਪੂਰਬੀ ਇਲਾਕਿਆਂ, ਵੇਲਜ਼ ਦੇ ਪੱਛਮੀ ਹਿੱਸਿਆਂ, ਡੇਵੋਨ ਅਤੇ ਕੌਰਨਵਾਲ ਦੇ ਵਿੱਚ ਵੀ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਇੰਗਲੈਂਡ ਦੇ ਸਾਰੇ ਖੇਤਰਾਂ ਦੇ ਲਈ ਅੰਬਰ ਠੰਡੇ ਸਿਹਤ ਅਲਰਟ ਸ਼ੁੱਕਰਵਾਰ ਨੌ ਜਨਵਰੀ ਤੱਕ ਲਾਗੂ ਰਹਿਣਗੇ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਬਹੁਤ ਘੱਟ ਤਾਪਮਾਨ, ਬਰਫ਼, ਬਰਫ਼ਬਾਰੀ ਅਤੇ ਮੀਂਹ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਦੇ ਨਾਲ ਆਵਾਜਾਈ, ਦਿਨਚਰਿਆ ਅਤੇ ਸਿਹਤ ਉੱਤੇ ਅਸਰ ਪੈ ਸਕਦਾ ਹੈ। ਮੌਸਮ ਵਿਭਾਗ ਦੇ ਮੁੱਖ ਮੌਸਮ ਵਿਗਿਆਨੀ ਮੈਥਿਊ ਲੇਰੈਂਟ ਨੇ ਕਿਹਾ ਕਿ ਇਸ ਹਫ਼ਤੇ ਯੂਕੇ ਦੇ ਵਿੱਚ ਸਰਦੀਆਂ ਦੇ ਕਈ ਖਤਰੇ ਸਾਹਮਣੇ ਆ ਸਕਦੇ ਨੇ। ਘੱਟ ਤਾਪਮਾਨ ਦੇ ਨਾਲ-ਨਾਲ ਬਰਫ਼ਬਾਰੀ ਅਤੇ ਬਰਫ਼ ਬਣਨ ਦਾ ਖਤਰਾ ਰਹੇਗਾ। ਕਈ ਗੰਭੀਰ ਮੌਸਮ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ ਅਤੇ ਹਫ਼ਤੇ ਬਾਅਦ ਇਹਨਾਂ ਦੇ ਵਿੱਚ ਅਪਡੇਟ ਹੋ ਸਕਦਾ ਹੈ, ਇਸ ਲਈ ਲੋਕਾਂ ਨੂੰ ਤਾਜ਼ਾ ਭਵਿੱਖਬਾਣੀ ਤੇ ਨਜ਼ਰ ਰੱਖਣੀ ਚਾਹੀਦੀ ਹੈ। ਇਸ ਦੌਰਾਨ ਘਰਾਂ ਨੂੰ ਆਪਣੇ ਡਰਾਈਵਵੇ ਅਤੇ ਫੁੱਟਪਾਥਾਂ ਤੋਂ ਬਰਫ਼ ਸਾਫ਼ ਕਰਨ ਬਾਰੇ ਵੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਗਈ ਹੈ। ਕਾਨੂੰਨੀ ਮਾਹਰਾਂ ਦੇ ਅਨੁਸਾਰ ਬਰਫ਼ ਨੂੰ ਗਲਤ ਤਰੀਕੇ ਦੇ ਨਾਲ ਸਾਫ਼ ਕਰਨਾ ਕਈ ਵਾਰ ਇਸ ਨੂੰ ਬਿਲਕੁਲ ਨਾ ਸਾਫ਼ ਕਰਨ ਨਾਲੋਂ ਵੀ ਵਧੇਰੇ ਖਤਰਨਾਕ ਸਾਬਤ ਹੋ ਸਕਦਾ ਹੈ। ਟਰਾਂਸਪੋਰਟ ਵਿਭਾਗ ਦੀ ਸਲਾਹ ਮੁਤਾਬਕ ਲੋਕ ਆਪਣੇ ਤੌਰ ਉੱਤੇ ਫੁੱਟਪਾਥ ਜਾਂ ਡਰਾਈਵਵੇ ਤੋਂ ਬਰਫ਼ ਸਾਫ਼ ਕਰ ਸਕਦੇ ਨੇ ਅਤੇ ਜੇਕਰ ਇਹ ਕੰਮ ਧਿਆਨ ਦੇ ਨਾਲ ਕੀਤਾ ਜਾਵੇ ਤਾਂ ਮੁਕੱਦਮੇ ਦਾ ਖਤਰਾ ਘਟ ਸਕਦਾ ਹੈ। ਹਾਲਾਂਕਿ ਜੇਕਰ ਸਫਾਈ ਠੀਕ ਤਰੀਕੇ ਦੇ ਨਾਲ ਨਾ ਕੀਤੀ ਜਾਵੇ ਤਾਂ ਕੋਈ ਵਿਅਕਤੀ ਫਿਸਲ ਕੇ ਜ਼ਖਮੀ ਵੀ ਹੋ ਸਕਦਾ ਹੈ ਜਾਂ ਕਾਨੂੰਨੀ ਜ਼ਿੰਮੇਵਾਰੀ ਬਣ ਸਕਦੀ ਹੈ। ਗੋਟਲੀ ਸੋਲਿਸਿਟਰਸ ਐਲ ਐਲ ਪੀ ਦੇ ਵਕੀਲ ਹਿਊ ਰੋਲੈਂਡ ਨੇ ਕਿਹਾ ਕਿ ਨਿੱਜੀ ਜ਼ਮੀਨ ਦੇ ਮਾਲਕਾਂ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਘਰ ਆਉਣ ਵਾਲੇ ਲੋਕਾਂ ਦੀ ਸੁਰੱਖਿਆ ਦੇ ਲਈ ਵਾਜਬ ਕਦਮ ਚੁੱਕਣ। ਉਹਨਾਂ ਨੇ ਜ਼ੋਰ ਦਿੱਤਾ ਕਿ ਜੇਕਰ ਬਰਫ਼ ਸਾਫ਼ ਕੀਤੀ ਜਾਵੇ ਤਾਂ ਇਹ ਕੰਮ ਢੰਗ ਦੇ ਨਾਲ ਅਤੇ ਨਿਰੰਤਰ ਤੌਰ ਤੇ ਕੀਤਾ ਜਾਣਾ ਚਾਹੀਦਾ ਹੈ। ਮਾਹਰਾਂ ਦੇ ਅਨੁਸਾਰ ਬਰਫ਼ ਸਾਫ਼ ਕਰਨ ਦਾ ਸਭ ਤੋਂ ਵਧੀਆ ਸਮਾਂ ਦਿਨ ਦੀ ਸ਼ੁਰੂਆਤ 'ਚ ਹੁੰਦਾ ਹੈ, ਜਦੋਂ ਬਰਫ਼ ਹਾਲੇ ਤਾਜ਼ੀ ਅਤੇ ਢਿੱਲੀ ਹੁੰਦੀ ਹੈ। ਪਾਣੀ ਦੀ ਵਰਤੋਂ ਕਰਨ ਤੋਂ ਪਰਹੇਜ਼ ਕਰੋ, ਕਿਉਂਕਿ ਇਹ ਦੁਬਾਰਾ ਜੰਮ ਕੇ ਖਤਰਨਾਕ ਕਾਲੀ ਬਰਫ਼ ਬਣ ਸਕਦੀ ਹੈ। ਨਮਕ ਦੀ ਵਰਤੋਂ ਬਰਫ਼ ਨੂੰ ਪਿਘਲਾਉਣ ਅਤੇ ਦੁਬਾਰਾ ਜੰਮਣ ਤੋਂ ਰੋਕਣ ਦੇ ਵਿੱਚ ਮਦਦ ਕਰਦੀ ਹੈ। ਜੇ ਨਮਕ ਉਪਲਬਧ ਨਾ ਹੋਵੇ ਤਾਂ ਰੇਤ ਜਾਂ ਸੁਆਹ ਦੀ ਪੈਰਾਂ ਹੇਠ ਪਕੜ ਦੇਣ ਦੇ ਲਈ ਵਰਤੀ ਜਾ ਸਕਦੀ ਹੈ। ਖਾਸ ਤੌਰ